ਇਹ ਪੈਸਾ ਇਕੱਠਾ ਕਰਨ ਵਾਲੀ ਸਰਕਾਰਾਂ ਨੇ ਅੱਜ ਅੱਗੇ ਕਹਿੰਦੇ ਤੇ ਇੱਕ ਵਾਰ ਅਸੀਂ ਲੋਕਾਂ ਨੇ ਨਾ ਇੱਥੇ ਇਕੱਠ ਕਰਕੇ ਆਹ ਲੋਕਤੰਤਰ ਚੁਣਿਆ ਤਾਂ ਬਈ ਤਾਂ ਕਿ ਪੰਜ ਸਾਲ ਬਾਅਦ ਇਹਨਾਂ ਨੂੰ ਬਦਲ ਦਿਆ ਕਰੀਏ। ਮੈਂ ਕਹਿੰਦਾ ਜਿਹੜਾ ਪਹਿਲਾਂ ਘਰਾਣਾ ਵਾਲਾ ਰਾਜ ਤਾਂ ਨਾ, ਉਹ ਬਹੁਤ ਵਧੀਆ ਤਾ। ਉਹ ਇੱਕ ਵਾਰ ਰੱਜ ਜਾਂਦੇ ਤੇ ਰੱਜ ਕੇ ਫਿਰ ਉਹ ਸਾਰੇ ਇਨਸਾਫ ਕਰਦੇ ਤੇ ਉਹਨਾਂ ਨੂੰ ਪਤਾ ਤਾਂ ਮੇਰਾ ਪੁੱਤ ਵੀ ਰਾਜਾ, ਮੇਰਾ ਪੋਤਾ ਵੀ ਰਾਜਾ, ਮੇਰਾ ਪੜੋਤਾ ਵੀ ਰਾਜਾ। ਉਹ ਬੇੜਾ ਗਰਕ ਹੋ ਜਾ ਆ ਤੀਹ ਬਣਦੀ ਆ ਪੰਜ ਸਾਲ ਬਾਅਦ ਖਾ ਕੇ ਦੇਸ਼ ਨੂੰ ਗਰਕ ਕਰਤਾ ਇਹਨਾਂ ਨੇ ਸਾਡਾ ਦੇਸ਼। ਔਰ ਹੁਣ ਸਾਨੂੰ ਮਿਲਣ ਵੀ ਨਹੀਂ ਦਿੰਦੇ ਆ ਡਿਪਟੀ ਸਾਹਿਬ। ਨਹੀਂ, ਮੈਂ ਤਾਂ ਮਰਨ ਲੱਗ ਗਿਆ।
ਸਾਰੇ ਸਾਨੂੰ ਮਾੜਾ ਮਿਲ ਲੈਣ ਦੋ, ਕੋਈ ਚੱਕਰ ਨਹੀਂ, ਕੁਐਸਚਨ ਹੀ ਕਰਨੇ ਅਸੀਂ ਹੋਰ ਤਾਂ
ਨਹੀਂ ਨਹੀਂ, ਡਿਪਟੀ ਦੇਖੋ, ਸਾਡੀ ਬੇਨਤੀ ਹੈ।
ਭਾਜਪਾ ਸਰਕਾਰ, ਮੋਦੀ ਸਰਕਾਰ, ਰਾਜਨਾਥ, ਰਾਜਨਾਥ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਂ ਗੱਲੇ ਹੀ ਕਰਨੀ ਆ ਯਾਰ, ਮੇਰੇ ਨਾਲ ਚੱਲੋ ਤੁਸੀਂ।
ਦੇਖੋ ਸਰ, ਪਟਿਆਲੇ ਦੀ ਮਹਾਰਾਣੀ ਪਨੀਤ ਦੇ ਬੰਦਿਆਂ ਧੱਕੇ ਨਾਲ ਸਾਡਾ ਹੁਣ ਫੇਰ ਇੱਕ ਕਿਸਾਨ ਮਾਰਤਾ।
ਸਾਡਾ ਬੇੜਾ ਗਰਕ ਕਰਤਾ।
ਉੱਥੇ ਵੀ ਸਾਡਾ ਮਹਾਰਾਣੀ ਪਨੀਤ ਦੇ ਬੰਦਿਆਂ ਨੇ ਇੱਕ ਕਿਸਾਨ ਧੱਕਾ ਮੁੱਕੀ ਕਰਕੇ ਮਾਰਤਾ। ਇਹ ਗੱਲਾਂ ਚੰਗੀਆਂ ਥੋੜੋ ਨੇ। ਸਹਿਰੇ ਦੇ ਵਿੱਚ, ਸਹਿਰਾ ਸਹਿਰੀ ਦੇ ਵਿੱਚ ਮਾਰਿਆ ਸਾਡਾ ਹੁਣ ਕਿਸਾਨ ਪੰਜਾਬ ਦੇ ਵਿੱਚ ਫੇਰ। ਐਦਾਂ ਨਾ ਕਰੋ ਜੀ, ਸਾਨੂੰ ਕੁਐਸਚਨ ਪੁੱਛ ਲੈਣ ਦਿਓ।
ਤੁਹਾਡਾ ਅਸੀਂ ਸਤਿਕਾਰ ਕਰਦੇ ਆ ਯਾਰ, ਤੁਸੀਂ ਸਾਡੇ ਹੋ, ਪਰ ਲੇਕਿਨ ਸਾਨੂੰ ਮਿਲਣ ਤਾਂ ਦਿਓ ਨਾ।
ਸਾਨੂੰ ਪੰਜ ਚਾਰ ਮਿੰਟ ਦੀ ਗੱਲ ਕਰਾ ਦਿਓ ਸਰ ਉਹਨਾਂ ਨਾਲ। ਉੱਪਰ ਜੀ
ਬਾਹਰ ਰੋਕਿਆ ਜਾਂਦਾ।
ਕੋਈ ਗੱਲ ਨਹੀਂ, ਤੁਹਾਨੂੰ ਏਦਾਂ ਕਰਦੇ ਹੋ, ਤੁਹਾਨੂੰ ਤੁਹਾਡਾ ਨਾਂ ਕੀ ਹੈ ਬਜ਼ੁਰਗੋ?
ਮੇਰਾ ਨਾਮ ਕਸ਼ਮੀਰਾ ਸਿੰਘ ਹੈ ਜੀ, ਮੈਂ ਜਟਾਣੇ ਉੱਚੇ ਤੋਂ ਆਇਆ ਜੀ।
ਕਿੱਥੋਂ ਆਏ ਹੋ? ਜਟਾਣੇ ਉੱਤਰੋਂ। ਅੱਛਾ, ਕੋਈ ਗੱਲ ਨਹੀਂ, ਤੁਹਾਨੂੰ ਬਹਿ ਕੇ ਨਾ ਗੱਲ ਕਰਾ ਦਿੰਦੇ ਤੁਹਾਡੀ, ਕੋਈ ਗੱਲ ਨਹੀਂ, ਤੁਹਾਡੀ ਗੱਲ ਕਰਾ ਦਿੰਦੇ, ਬੀਜੇਪੀ ਵਾਲਿਆਂ ਨੂੰ ਬੁਲਾ ਕੇ ਕਿਸੇ ਨੂੰ ਤੁਹਾਡੀ ਗੱਲ ਕਰਾ ਦਿੰਦੇ ਤੁਹਾਨੂੰ।
ਨਾ ਸਾਨੂੰ ਸਾਨੂੰ ਜਿਹੜਾ ਸਾਡੇ ਜਿਹੜਾ ਸਾਡਾ ਰਾਜਨਾਥ ਆ, ਉਹਨੂੰ ਹੀ ਸਾਡੇ ਬੁਲਾਓ ਉਰੇ ਤਾਂ ਸਾਡੇ ਨਾਲ ਗੱਲ ਕਰਾਓ।
ਚਲੋ ਆ ਜਾਂਦੋ, ਕੋਈ ਗੱਲ ਨਹੀਂ, ਕਰਦੇ ਆ।
ਅਸੀਂ ਜੀ ਸਵਾਲ ਇਹ ਕਰਨੇ ਨੇ, ਹੋਰ ਅਸੀਂ ਕੁਝ ਨਹੀਂ ਕਰਨਾ।
ਸਾਨੂੰ ਦਿੱਲੀ ਦਾ ਬਣ ਨਹੀਂ ਦਿੰਦੇ, ਪੰਜਾਬ 'ਚ ਯਾਰ ਸਾਡੀ ਸਾਨੂੰ ਰੋਕੀ ਜਾਂਦੇ ਹੋ। ਸਾਨੂੰ ਇੱਥੇ ਦਾ ਮਨ ਭਾਉਂਦੀ ਕਰ ਲੈਣ ਦਿਓ।
ਠੀਕ, ਕੋਈ ਗੱਲ ਅਹ ਤੁਹਾਡੇ ਨਾਲ ਹੀ ਅਸੀਂ ਆ ਦੱਸ।
ਅਸੀਂ ਗੱਲੇ ਕਰਨੀ, ਅਸੀਂ ਕਿਹੜਾ ਕੋਈ ਮਤਲਬ ਅਸੀਂ
ਮੋਦੀ ਸਰਕਾਰ ਮੁਰਦਾਬਾਦ, ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਾਡੇ ਹੱਕ, ਸਾਡੇ ਹੱਕ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਅੰਬਾਨੀ ਅਡਾਨੀਆਂ ਦੇ ਯਾਰ ਮੁਰਦਾਬਾਦ, ਅੰਬਾਨੀ ਅਡਾਨੀਆਂ ਦੇ ਯਾਰ ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਅੰਬਾਨੀ ਅਡਾਨੀਆਂ ਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ। ਕਾਲੇ ਜਿਹੜੇ ਜੀ ਕਾਲੇ ਕਾਨੂੰਨ ਕਰੇ ਹੋਏ ਨੇ, ਇੱਕ ਸਾਡਾ ਸਾਢੇ ਸੱਤ ਸੌ ਕਿਸਾਨ ਦਿੱਲੀ ਦੇ ਵਿੱਚ ਸ਼ਹੀਦ ਹੋਇਆ, ਹੁਣ ਫੇਰ ਇਹਨਾਂ ਨੇ ਅਤਰੂ ਗੈਸ ਦੇ ਗੋਲਿਆਂ ਨਾਲ ਫੇਰ ਸ਼ੁਭ ਕਰਨ ਸ਼ਹੀਦ ਕੀਤਾ।
ਵਿਰੋਧ ਕਿਉਂ ਨਹੀਂ ਕੀਤੇ ਰਹੀ?
ਉਹਦੇ ਕਰਕੇ ਅਸੀਂ ਇੱਥੇ ਅੱਜ ਵਿਰੋਧ ਕਰਨ ਆਏ ਆ। ਇਹ ਸਾਨੂੰ ਦਿੱਲੀ ਵੜਨ ਨਹੀਂ ਦਿੰਦੇ, ਸਾਡੀ ਰਾਜਧਾਨੀ ਆ ਪੰਜਾਬ ਦੀ। ਇਹ ਸਾਡੇ ਹੁਣ ਕਿਹੜੇ ਹੱਕ ਨਾਲ ਵੋਟਾਂ ਮੰਗਣ ਆਏ ਨੇ ਇੱਥੇ?
ਕਿਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਜੀ?
ਇਹ ਅੱਜ ਰਾਜਨਾਥ ਆ ਰਿਹਾ ਤੇ ਭਾਜਪਾ ਦਾ ਵਿਰੋਧ ਕਰਨ ਆਏ ਆ ਅਸੀਂ।
ਤੇ ਅੱਗੇ ਪੁਲਿਸ ਵਾਲੇ ਵੀ ਕੋਈ ਰੋਕ ਰਹੇ ਨੇ ਤੁਹਾਨੂੰ?
ਰੋਕਣ ਕੋਈ ਗੱਲ ਨਹੀਂ, ਉਹਨਾਂ ਦੀ ਜੌਬ ਆ, ਸਾਡੀ ਜੌਬ ਆ, ਅਸੀਂ ਆਪਣੇ ਹੱਕਾਂ ਲਈ ਖੜੇ ਆ।
ਆਉਣ
ਸ਼ਾਂਤਮਈ ਸਾਡਾ ਧਰਨਾ ਹੈ, ਸ਼ਾਂਤਮਈ ਅਸੀਂ ਪ੍ਰਦਰਸ਼ਨ ਕਰਨਾ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਆਪਣਾ ਤੌਰ ਤੇ ਰਹੇਗਾ?
ਇਹਨਾਂ ਨੂੰ ਇੱਕ ਵੀ ਵੋਟ ਨਹੀਂ ਪਾਉਣ ਦੇਣੀ, ਇੱਕ ਵੀ ਸੀਟ ਪੰਜਾਬ ਦੇ ਵਿੱਚੋਂ ਭਾਜਪਾ ਨਹੀਂ ਜਿੱਤੂਗੀ।
ਤੇ ਜਿਸ ਤਰ੍ਹਾਂ
ਇਹਨਾਂ ਦੀਆਂ ਇਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਜ਼ਬਤ ਹੋਣੀਆਂ ਨੇ ਬਹੁਤ ਬੁਰੀ ਤਰ੍ਹਾਂ ਨਾਲ।
ਜਿਸ ਤਰ੍ਹਾਂ ਕਿਸਾਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਕਈ।
ਦੇ ਲੈਣ, ਕੋਈ ਗੱਲ ਨਹੀਂ, ਧਮਕੀਆਂ ਤੋਂ ਅੱਗੇ ਕਿਤੇ ਡਰਦੇ ਆ ਕਿਸਾਨ? ਇੱਥੋਂ ਹੀ ਅਸੀਂ ਇੱਥੇ ਦੀ ਪੰਜਾਬ ਦੇ ਵਸਿੰਦੇ ਆ ਅਸੀਂ। ਅਸੀਂ ਦਿੱਲੀ ਦੀ ਹਕੂਮਤ ਤੋਂ ਡਰਨੇ ਵਾਲੇ ਨਹੀਂ, ਅਸੀਂ ਆਪਣੇ ਹੱਕ ਲੈਣੇ ਵਾਲੇ ਆ, ਉਹ ਵੀ ਸ਼ਾਂਤਮਈ ਢੰਗ ਨਾਲ। ਅਸੀਂ ਕੋਈ ਹੁੱਲੜਬਾਜ਼ੀ ਵਾਲੇ ਨਹੀਂ ਹੈਗੇ, ਪੜ੍ਹੇ ਲਿਖੇ ਐਜੂਕੇਟਡ ਆ। ਉਹ ਜਿਵੇਂ ਬੋਲਦਾ ਵੀ ਚਾਰ ਤਰੀਕ ਨੂੰ ਰਵਨੀਤ ਬਿੱਟੂ ਕਹਿੰਦਾ ਦੇਖੂੰਗਾ, ਉਹਨੂੰ ਵੀ ਦੁਨੀਆ ਦੇਖੂਗੀ ਵੀ ਚਾਰ ਤਰੀਕ ਨੂੰ ਉਹਦੀ ਜ਼ਮਾਨਤ ਜਿਹੜੀ ਜ਼ਬਤ ਹੋਣੀ ਆ। ਉਹ ਦੱਲਾ ਦਗੜਬਾਜ਼ ਆ ਜਿਹੜਾ ਪਾਰਟੀਆਂ ਬਾਜ਼ੀਆਂ ਬਦਲਦਾ ਫਿਰਦਾ।
ਕੀ ਨਾਮ ਤੁਹਾਡਾ ਜੀ?
ਹਾਂਜੀ ਹਾਂਜੀ, ਮੇਰਾ ਨਾਮ ਮੇਜਰ ਸਿੰਘ ਆ ਜੀ।
ਅੱਜ ਕਿਉਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ?
ਇਹ ਜੀ ਜਿਹੜੇ ਸਾਡੇ ਹੁਣ ਵੋਟਾਂ ਮੰਗਣ ਆਏ ਨੇ ਇੱਥੇ, ਠੀਕ ਆ, ਜਦੋਂ ਸਾਡੇ ਹੱਕਾਂ ਦੀ ਗੱਲ ਆਈ ਤੇ ਸੰਭੂ ਬੈਰੀਅਰ ਸਾਨੂੰ ਨਹੀਂ ਟੱਪਣ ਦਿੱਤਾ ਸੀ, ਇਹਨਾਂ ਨੂੰ ਪੰਜਾਬ 'ਚ ਕਿਉਂ ਵੜਨ ਦਈਏ? ਸਾਡਾ ਪੰਜਾਬ ਆ, ਜੇ ਦਿੱਲੀ ਇਹਨਾਂ ਦੀ ਆ। ਹਾਲਾਂਕਿ ਦਿੱਲੀ ਨੂੰ ਦਿੱਲੀ ਜੇ ਅੱਜ ਦਿੱਲੀ ਆ ਤਾਂ ਸਾਡੀ ਬਦੌਲਤ ਆ, ਦਸਤਾਰਾਂ ਦੇ ਦਾੜੀਆਂ ਦੇ ਬਦੌਲਤ ਆ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਕਰਕੇ ਦਿੱਲੀ ਲਈ ਹੋਈ ਆ। ਇਹ ਇਹ ਅੱਜ ਭੁੱਲ ਗਏ।
ਅੱਜ ਕਿਸ ਦਾ ਵਿਰੋਧ ਕਰ ਰਹੇ ਹੋ ਤੁਸੀਂ?
ਅਸੀਂ ਅਸੀਂ ਜੀ ਬੀਜੇਪੀ ਦਾ ਵਿਰੋਧ ਕਰਦੇ ਹਾਂ। ਰਾਜਨਾਥ ਸਿੰਘ ਇੱਥੇ ਆਇਆ ਵੋਟਾਂ ਮੰਗਣ।
Subscribe to One India channel and never miss an update.